ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ Pohir family Vlog ਵਿੱਚ ਸਵਾਗਤ ਕਰਦੀ ਹਾਂ ਜੀ। ਹੋਰ ਦੱਸੋ ਜੀ, ਕਿਵੇਂ ਹੋ ਤੁਸੀਂ? ਅੱਜ ਹੈਗਾ ਜੀ ਇਸ ਸਾਲ ਦਾ ਲਾਸਟ ਡੇ, ਲਾਸਟ ਡੇ ਵੀ ਨਹੀਂ ਕਹਿ ਸਕਦੇ, ਬਸ ਕੁਛ ਕੁ ਮਿੰਟ ਹੈਗੇ ਨੇ ਜਿਹੜੇ ਨਵੇਂ ਸਾਲ ਚੜ੍ਹਨ 'ਚ ਰਹਿ ਗਏ। ਅਤੇ ਟਾਈਮ ਹੋ ਗਿਆ ਜੀ ਗਿਆਰਾਂ ਵੱਜ ਕੇ ਫੋਰਟੀ ਫਾਈਵ ਮਿੰਟ। ਆਹ ਦੇਖੋ ਜੀ, ਦਿਖਾਉਂਦੇ ਤੁਹਾਨੂੰ। ਆਹ ਦੇਖੋ, ਤੁਹਾਨੂੰ ਉਲਟਾ ਦਿਖਦਾ ਹੋਊਗਾ। ਗਿਆਰਾਂ ਵੱਜ ਕੇ ਫੋਰਟੀ ਫਾਈਵ ਮਿੰਟ ਹੋ ਗਏ। ਤੇ ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦੀ ਹਾਂ, ਇੱਕ ਮਿੰਟ। ਆਹ ਦੇਖੋ ਜੀ, ਗਿਆਰਾਂ ਵੱਜ ਕੇ ਫੋਰਟੀ ਫਾਈਵ ਫਿਫਟੀ ਫਾਈਵ ਮਿੰਟ ਹੋ ਗਏ। ਪੰਜ ਮਿੰਟ ਰਹਿ ਗਏ ਜੀ ਨਵਾਂ ਸਾਲ ਚੜ੍ਹਨ 'ਚ। ਹਾਂਜੀ, ਨਵਾਂ ਸਾਲ ਚੜ੍ਹਨ ਵਾਲਾ ਹੀ ਆ, ਪੰਜ ਕੁ ਮਿੰਟ ਰਹਿ ਗਏ। ਅਤੇ ਮੈਂ ਕਿਹਾ ਆਪਾਂ ਤੁਹਾਡੇ ਨਾਲ ਨਵਾਂ ਸਾਲ ਚੜ੍ਹਦੇ ਹੋਏ ਦੇਖਾਂਗੇ। ਅਤੇ ਆਪਾਂ ਬਸ ਚਾਰ ਪੰਜ ਮਿੰਟ ਤੱਕ ਨਵਾਂ ਸਾਲ ਚੜ੍ਹਦੇ ਹੋਏ ਦੇਖਾਂਗੇ ਜੀ। ਸਾਰੇ ਸੁੱਤੇ ਪਏ ਨੇ, ਡਾਕਟਰ ਸਾਹਿਬ ਪਏ ਨੇ, ਬੱਚੇ ਸੁੱਤੇ ਪਏ ਨੇ। ਪਹਿਲਾਂ ਤਾਂ ਸਮਰ ਮੇਰੇ ਨਾਲ ਜਾਗ ਰਿਹਾ ਸੀਗਾ ਅਤੇ ਕਹਿੰਦਾ ਮੰਮਾ ਮੈਂ ਤੁਹਾਡੇ ਨਾਲ ਜਾਗੂੰਗਾ। ਅਤੇ ਫਿਰ ਮੈਂ ਕਿਹਾ ਵੀ ਚਲੋ ਵੀ ਤੂੰ ਸੌਂ ਜਾ, ਹੈ ਨਾ। ਮੈਂ ਉਹਨੂੰ ਧੱਕੇ ਨਾਲ ਸਵਾਤਾ ਅਤੇ ਮੈਂ ਵੀ ਅਲਾਰਮ ਲਾਤਾ ਸੀਗਾ। ਮੈਂ ਕਿਹਾ ਵੀ ਮੈਂ ਜ਼ਰੂਰ ਉੱਠ ਕੇ, ਹੈ ਨਾ, ਆਪਣੇ ਵੀਵਰਸ ਨਾਲ ਨਵਾਂ ਸਾਲ ਜਿਹੜਾ ਹੈ ਸੈਲੀਬ੍ਰੇਟ ਕਰਨਾ ਅਤੇ ਆਪਾਂ ਚੜ੍ਹਦੇ ਹੋਏ ਦੇਖਣਾ ਨਵਾਂ ਸਾਲ। ਅਤੇ ਚਾਰ ਮਿੰਟ ਰਹਿ ਗਏ ਜੀ। ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਬੱਚੇ ਪਏ। ਅਤੇ ਆਹ ਦੇਖੋ, ਬੱਚੇ ਸੁੱਤੇ ਪਏ ਨੇ, ਮਹਿਕ, ਸਮਰ ਦੋਨੇ ਸੁੱਤੇ ਪਏ ਨੇ। ਇੱਧਰ ਡਾਕਟਰ ਸਾਹਿਬ ਵੀ ਸੁੱਤੇ ਪਏ ਨੇ, ਆਹ ਦੇਖੋ। ਹਾਂਜੀ, ਗਿਆਰਾਂ ਵੱਜ ਕੇ ਅਠਵੰਜਾ ਮਿੰਟ ਹੋ ਗਏ, ਫਿਫਟੀ ਏਟ, ਗਿਆਰਾਂ ਫਿਫਟੀ ਏਟ ਹੋ ਗਏ। ਅਤੇ ਵਾਹਿਗੁਰੂ ਕਰੇ ਨਵਾਂ ਸਾਲ ਤੁਹਾਡੇ ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਜੀ, ਤਰੱਕੀਆਂ ਲੈ ਕੇ ਆਵੇ। ਜਿੰਨਾ ਵੀ ਭੈਣ ਭਰਾਵਾਂ ਨੇ ਆਪਣੇ ਮਨ ਦੇ ਵਿੱਚ ਸੋਚਿਆ ਹੋਇਆ ਹੈ ਨਾ ਵੀ ਅਸੀਂ ਨਵੇਂ ਸਾਲ ਦੇ ਵਿੱਚ ਆਹ ਕਰਨਾ, ਆਹ ਕਰਨਾ, ਉਹਨਾਂ ਦੀ ਸਾਰੀ ਇੱਛਾ ਪੂਰੀ ਹੋਵੇ ਅਤੇ ਬਹੁਤ ਮੇਰੇ ਭੈਣ ਭਰਾ ਖੁਸ਼ ਰਹਿਣ, ਮੇਰੇ ਵੀਵਰਸ ਖੁਸ਼ ਰਹਿਣ। ਅਤੇ ਠੀਕ ਹੈ ਜੀ, ਦੋ ਕੁ ਮਿੰਟ ਰਹਿ ਗਏ ਬਸ, ਥੋੜ੍ਹਾ ਜਿਹਾ ਹੀ ਇੰਤਜ਼ਾਰ ਹੈ। ਮੈਂ ਇਕੱਲੀ ਜਾਗ ਰਹੀ ਹਾਂ ਘਰ ਦੇ ਵਿੱਚੋਂ, ਸਾਰੇ ਸੁੱਤੇ ਪਏ ਨੇ। ਅਤੇ ਠੀਕ ਹੈ। ਹਾਂਜੀ, ਹੋ ਗਏ ਗਿਆਰਾਂ ਵੱਜ ਕੇ ਫਿਫਟੀ ਨਾਈਨ ਮਿੰਟ। ਤੁਹਾਨੂੰ ਨਾ ਉਲਟਾ ਦਿਖਦਾ ਹੋਊਗਾ। ਅਤੇ ਗਿਆਰਾਂ ਵੱਜ ਕੇ ਫਿਫਟੀ ਨਾਈਨ ਮਿੰਟ ਹੋ ਗਏ, ਬਸ ਹੋਣ ਵਾਲੇ, ਬਾਰਾਂ ਵੱਜਣ ਵਾਲੇ ਨੇ। ਦੇਖੋ, ਆਪਾਂ ਦੇਖਾਂਗੇ ਹੁਣ, ਦੇਖਿਓ।
ਪਰਮਾਤਮਾ ਕਰੇ ਇਹ ਨਵਾਂ ਸਾਲ ਸਾਡੇ ਸਾਰਿਆਂ ਲਈ ਬਹੁਤ ਵਧੀਆ ਚੜ੍ਹੇ, ਯਾਦਗਾਰ ਬਣੇ ਜੀ, ਚੰਗੀਆਂ ਚੰਗੀਆਂ ਯਾਦਾਂ ਇਕੱਠੀਆਂ ਹੋਣ ਇਸ ਸਾਲ ਦੇ ਵਿੱਚ ਅਤੇ ਤਰੱਕੀਆਂ ਬਖਸ਼ੇ ਵਾਹਿਗੁਰੂ ਸਾਰਿਆਂ ਨੂੰ। ਬਾਰਾਂ ਵੱਜ ਗਏ ਜੀ। Happy New Year ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਅਤੇ ਸਾਰਿਆਂ ਦੀਆਂ ਵਾਹਿਗੁਰੂ ਸਾਰੀਆਂ ਇੱਛਾ ਪੂਰੀਆਂ ਕਰੇ ਜੀ। ਤੁਹਾਨੂੰ ਸਾਰਿਆਂ ਨੂੰ ਵਧਾਈਆਂ ਜੀ, ਬਹੁਤ ਬਹੁਤ ਲੱਖ ਲੱਖ ਵਧਾਈਆਂ ਸਾਰਿਆਂ ਨੂੰ, ਮੇਰੇ ਭੈਣ ਭਰਾਵਾਂ ਨੂੰ ਅਤੇ ਮੇਰੇ ਸਬਸਕ੍ਰਾਈਬਰ ਨੂੰ। ਇਸੇ ਤਰ੍ਹਾਂ ਮੇਰਾ ਸਾਥ ਦਿਓ ਜੀ, ਇਸੇ ਤਰ੍ਹਾਂ ਆਪਣੇ ਨਾਲ ਬਣ ਕੇ ਬਣੇ ਰਹਿਓ ਅਤੇ ਆਪਾਂ ਇਕੱਠੇ ਚੱਲਾਂਗੇ, ਹੈ ਨਾ। ਅਤੇ ਅੱਜ ਨਵਾਂ ਸਾਲ ਹੈ ਜੀ, ਚੜ੍ਹ ਗਿਆ ਅੱਜ ਅਤੇ ਬਾਹਰ ਪਟਾਕੇ ਚੱਲ ਰਹੇ ਨੇ। ਆਹ ਦੇਖੋ, ਤੁਹਾਨੂੰ ਸੁਣਦੇ ਆ, ਪਟਾਕੇ ਚੱਲ ਰਹੇ ਨੇ ਜੀ। ਨਵਾਂ ਸਾਲ ਕਿਸੇ ਨੇ ਸੈਲੀਬ੍ਰੇਟ ਕੀਤਾ ਹੋਊਗਾ ਅਤੇ ਆਪਾਂ ਵੀ ਇਕੱਠਿਆਂ ਨੇ। ਆਹ ਦੇਖੋ ਕਿੱਡੇ ਕਿੱਡੇ ਪਟਾਕੇ ਚੱਲ ਰਹੇ ਆ, ਆਹ ਦੇਖੋ ਸੁਣਦੇ ਆ। ਦੇਖੀਏ ਬਾਹਰ ਜਾ ਕੇ ਇੱਕ ਮਿੰਟ, ਜੇ ਦਿਖਣਗੇ ਤਾਂ ਦੇਖਦੇ ਆ। ਨਹੀਂ ਜੀ, ਦਿਖਿਆ ਨਹੀਂ ਹੈਗਾ। ਮੈਂ ਤਾਂ ਉੱਪਰ ਵੀ ਚੜ੍ਹੀ ਸੀਗੀ ਕੋਠੇ 'ਤੇ, ਪਰ ਦਿਖਿਆ ਨਹੀਂ ਹੈਗਾ ਆਲੇ ਦੁਆਲੇ ਕੁਛ ਵੀ, ਹਨੇਰਾ ਬਹੁਤ ਜ਼ਿਆਦਾ ਸੀਗਾ। ਚਲੋ ਹੈ ਨਾ, ਆਪਾਂ ਆਪਸ ਦੇ ਵਿੱਚ ਸਾਲ ਸੈਲੀਬ੍ਰੇਟ ਕਰਾਂਗੇ। ਚਲੋ ਮਿਲਦੇ ਹਾਂ ਜੀ ਸਵੇਰੇ, ਦਿਨ ਚੜ੍ਹ ਜਾਣ ਦਿਓ, ਫਿਰ ਆਪਾਂ ਗੱਲਬਾਤ ਕਰਦੇ ਹਾਂ, ਠੀਕ ਹੈ। Happy New Year ਜੀ ਡਾਕਟਰ ਸਾਹਿਬ, ਇੱਧਰ ਚੱਕ ਚੱਕ ਚੱਕ।
Happy New Year.
Happy new year
Happy New Year.
Babbu, happy new year Nannu, happy new year, happy new year. ਤੂੰ ਤਾਂ ਕਹਿੰਦਾ ਸੀ ਮੈਂ ਜਾਗੂੰਗਾ।
ਮੈਂ ਮੈਂ
ਹਾਂ, ਤੂੰ ਤਾਂ ਜਾਗਣਾ ਸੀ ਪੁੱਤ।
ਜਾਣਾ ਮੈਂ ਤਾਂ
ਹੈਂ, ਕਿੱਥੇ ਜਾਣਾ?
ਜਾਗਦਾ।
ਜਾਗਦਾ ਉਹ। Happy new year,
Happy New Year.
happy new year. ਹਾਂਜੀ, ਟਾਈਮ ਹੈਗਾ ਜਿਹੜਾ ਇੱਕ ਵੱਜ ਗਿਆ ਅਤੇ ਥੋੜ੍ਹੀ ਥੋੜ੍ਹੀ ਧੁੱਪ ਚਮਕੀ ਆ ਹੁਣ। ਸਵੇਰ ਦੀ ਬਿਲਕੁਲ ਹੀ ਧੁੱਪ ਨਹੀਂ ਸੀਗੀ ਅਤੇ ਪਹਿਲਾਂ ਸਵੇਰੇ ਸਮਾਨ ਜਿਹੜਾ ਸੈੱਟ ਕਰਨ ਵਾਲਾ ਸੀਗਾ ਉਹ ਕਰਨ 'ਚ ਥੋੜ੍ਹਾ ਜਿਹਾ ਬਿਜੀ ਹੋ ਗਏ ਅਤੇ ਮੈਂ ਕਿਹਾ ਚਲੋ ਹੈ ਨਾ ਹੁਣ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਕੀ ਸੈੱਟ ਕੀਤਾ ਆਪਾਂ, ਕਿਵੇਂ ਕੀਤਾ, ਵੀ ਨਾਲੇ ਤੁਹਾਨੂੰ ਬਾਹਰ ਦਾ ਥੋੜ੍ਹਾ ਜਿਹਾ ਵਿਊ ਦਿਖਾ ਦਈਏ। ਅਤੇ ਧੁੱਪ ਕਦੇ ਆ ਜਾਂਦੀ ਹੈ, ਕਦੇ ਚਲੀ ਜਾਂਦੀ ਹੈ, ਬਾਹਲੀ ਜ਼ਿਆਦਾ ਨਹੀਂ ਹੈਗੀ। ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ ਅੱਜ, ਬਹੁਤ ਜ਼ਿਆਦਾ ਹਵਾ।
ਦੇਖੋ ਜੀ, ਥੋੜੀ ਥੋੜੀ ਧੁੱਪ ਨਿਕਲੀ ਆ, ਪਤਾ ਨਹੀਂ ਤੁਹਾਨੂੰ ਦਿਖਦੀ ਆ ਪਤਾ ਨਹੀਂ ਨਹੀਂ। ਸੂਰਜ ਦੇਵਤਾ, ਥੋੜੀ ਥੋੜੀ ਨਿਕਲੀ ਹੈ, ਚਮਕੀ ਆ ਬਸ ਧੁੱਪ। ਇੱਧਰ ਸਮਰ ਫਿਰਦਾ। ਹਟ ਜਾ ਹਟ ਜਾ, ਸੱਟ ਲੱਗੂ।
Happy new year.
ਹਾਂ, Happy new year. ਰਾਤ ਸੁੱਤਾ ਪਿਆ ਸੀ, ਉੱਠਿਆ ਨਹੀਂ ਹੈਗਾ, ਬਹੁਤ ਠਾਲਿਆ ਤੈਨੂੰ।
ਮੈਂ ਕੀ ਕਰਾਂ, ਨੀਂਦ ਆ ਗਈ ਸੀ।
ਨੀਂਦ ਆ ਗਈ ਸੀ। ਪਹਿਲਾਂ ਕਹਿੰਦਾ ਜਾਗੂੰਗਾ ਮੰਮਾ ਤੁਹਾਡੇ ਨਾਲ। ਹੈਂ, ਹੁਣ ਜਿੱਦਣ ਦੀ ਠੰਡ ਹੋ ਗਈ ਜੀ, ਮੈਂ ਨਾ ਇਹਨਾਂ ਨੂੰ ਸਵੇਰੇ ਨਹੀਂ ਨਵਾਉਂਦੀ, ਠੰਡ ਜ਼ਿਆਦਾ ਆ, ਹਵਾ ਬਹੁਤ ਲੱਗਦੀ ਹੈ, ਤੇ ਹੁਣ ਇਹਨਾਂ ਨੂੰ ਰਾਤ ਨੂੰ ਹੀ ਨਵਾਇਆ ਕਰੂੰਗੀ। ਰਾਤ ਨੂੰ ਦੋਨੇ ਭੈਣ ਭਾਈ ਨਹਾ ਕੇ ਰਜਾਈ 'ਚ ਵੜ ਜਿਆ ਕਰਨਗੇ, ਨਹੀਂ ਫਿਰ ਬਿਮਾਰ ਹੋ ਜਾਣਗੇ।
ਮੀ
ਚਲੋ ਮੈਂ ਤੁਹਾਨੂੰ ਨਾ ਅੰਦਰ ਜਾ ਕੇ ਦਿਖਾਉਣੀ ਆ ਵੀ ਕੀ ਕੁਛ ਅੱਜ ਸੈੱਟ ਕੀਤਾ। ਨਾਲੇ ਮੈਂ ਦੁੱਧ ਨੂੰ ਉਬਾਲੀ ਰੱਖ ਕੇ ਆਈ ਸੀਗੀ, ਅੱਜ ਦੁੱਧ ਨੂੰ ਉਬਾਲੀ ਦੇਣੀ ਵੀ ਲੇਟ ਹੋ ਗਈ, ਹਜੇ ਆਈ ਨਹੀਂ ਹੈਗੀ ਦੁੱਧ ਨੂੰ ਉਬਾਲੀ, ਟਾਈਮ ਲੱਗੂਗਾ। ਹਾਂਜੀ, ਫਰਸ਼ ਆਪਣੇ ਲੱਗ ਗਿਆ ਸੀ, ਦੇਖੋ, ਨਾਲ ਤਾਂ ਲੋਬੀ 'ਚ ਲੱਗ ਗਿਆ ਸੀਗਾ, ਨਾਲੇ ਰਸੋਈ 'ਚ ਲੱਗ ਗਿਆ ਸੀ। ਪਰ ਨਾ ਦੇਖੋ, ਤੁਹਾਨੂੰ ਆਹ ਮਿੱਟੀ ਦਿਖਦੀ ਹੋਊਗੀ ਕਿੰਨੀ, ਇਹ ਚਿੱਕੜ ਹੈ ਹਨਾ, ਗਾਰਾ ਬਾਹਰੋਂ ਆਇਆ ਜਿਹੜਾ, ਕਿਉਂਕਿ ਆਪਣੇ ਨਾ ਹਾਲੇ ਆਹ ਪੋਰਚ ਦਾ ਕੰਮ ਬਾਕੀ ਹੈ। ਇੱਥੇ ਬਹੁਤ ਜ਼ਿਆਦਾ ਹੀ ਗਾਰਾ ਹੈ, ਰੇਤਾ ਬਹੁਤ ਜ਼ਿਆਦਾ, ਮਿੱਟੀ। ਮੀਂਹ ਪੈ ਗਿਆ ਨਾ ਜਿੱਦਣ, ਦੋ ਦਿਨ ਮੀਂਹ ਪਈ ਗਿਆ, ਫਿਰ ਸਾਰੇ ਗਾਰਾ ਮਿੱਟੀ ਅੰਦਰ ਆਈ ਗਿਆ। ਕੁਛ ਨਾ ਇਹ ਹਜੇ ਗਿੱਲਾ ਹੈ, ਗਿੱਲੇ ਦੇ ਵਿੱਚ ਜਦੋਂ ਨਾ ਥੋੜ੍ਹੀ ਜਿਹੀ ਧੁੰਦ ਹੋ ਜਾਂਦੀ ਹੈ, ਫਿਰ ਇੱਥੋਂ ਨਾ ਐ ਪਾਣੀ ਨਿਕਲਦਾ ਵਿੱਚੋਂ ਬਹੁਤ ਜ਼ਿਆਦਾ, ਉਹਦੇ ਨਾਲ ਉਹ ਨਹੀਂ ਸੁੱਕਦਾ ਨਹੀਂ ਹੈਗਾ ਇਹ, ਧੁੱਪ ਨਹੀਂ ਨਾ ਲੱਗਦੀ। ਆਹ ਦੇਖੋ, ਮੇਰਾ ਨਾ ਸਮਾਨ ਕੱਢਿਆ ਪਿਆ ਮੰਜੇ ਦੇ ਉੱਤੇ ਕੁਛ, ਕਾਫੀ ਤਾਂ ਮੈਂ ਲੈ ਗਈ ਅੰਦਰ, ਬਸ ਆਹ ਥੋੜ੍ਹਾ ਜਿਹਾ ਰਹਿ ਗਿਆ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਨਾ ਪੇਟੀ ਅਲਮਾਰੀ ਸੈੱਟ ਕਰੇ ਨੇ ਅੰਦਰ। ਆਹ ਦੇਖੋ, ਆਹ ਪੇਟੀ ਲਾਤੀ, ਆਹ ਅਲਮਾਰੀ ਲਾਤੀ ਐਵੇਂ, ਅਤੇ ਆਹ ਜਿਹੜਾ ਆਪਣਾ ਸਮਾਨ ਹੈ ਨਾ, ਆਹ ਵਾਲਾ ਪਿਆ ਜਿਹੜਾ, ਅਤੇ ਇਹ ਨਾ ਹੁਣ ਵਿੱਚ ਟਿਕੂਗਾ। ਪਹਿਲਾਂ ਇਹ ਪਤਾ ਕਿਉਂ ਨਹੀਂ ਠੀਕ ਕਰ ਸਕੀ ਮੈਂ, ਕਿਉਂਕਿ ਪੇਟੀ ਅਲਮਾਰੀ ਐਂ ਵਿੱਚ ਵਿਚਾਲੇ ਪਈ ਸੀ, ਵਿੱਚ ਵਿਚਾਲੇ ਤਾਂ ਪਏ ਸੀ, ਜਿਹੜੇ ਆਹ ਕੰਧਾਂ ਦੀਆਂ ਸਾਈਡਾਂ ਹੁੰਦੀਆਂ ਨੇ ਨਾ, ਆਹ ਵਾਲੀਆਂ ਹੈ ਨਾ, ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਆਹ ਵਾਲੀਆਂ ਚੀਜ਼ਾਂ, ਆਹ ਦੇਖੋ, ਇੱਥੋਂ ਨਾ ਸਾਰੇ ਆਹ ਸਮਾਰਨ ਵਾਲੇ ਸੀ, ਟੁੱਟ ਭੱਜ ਹੋਈ ਪਈ ਸੀ ਆਹ ਚੀਜ਼ਾਂ ਨੇ ਜਿਹੜੀਆਂ, ਅਤੇ ਇਹ ਸਾਰੀਆਂ ਕੰਧਾਂ ਦੇ ਆਲੇ ਦੁਆਲੇ ਸੀਗੀਆਂ ਠੀਕ ਕਰਨ ਵਾਲੀ ਚਾਰ ਚੁਫੇਰਾ। ਅਤੇ ਮੈਂ ਕਿਹਾ ਵੀ ਜੇ ਇੱਕ ਵਾਰੀ ਸਮਾਨ ਸੈੱਟ ਹੋ ਗਿਆ ਨਾ, ਫਿਰ ਇੱਧਰ ਉੱਧਰ ਕਰਨਾ, ਭਰਿਆ ਹੋਈਆਂ ਪੇਟੀ ਅਲਮਾਰੀ ਹਿਲਾਉਣੀਆਂ ਬਹੁਤ ਜ਼ਿਆਦਾ ਔਖੀਆਂ ਹੋ ਜਾਣਗੀਆਂ, ਵੀ ਦੁਬਾਰੇ ਭਾਈ ਖਾਲੀ ਵੀ ਨਹੀਂ ਹੁੰਦੀਆਂ ਹੈਗੀਆਂ, ਇੰਨੀ ਹਿੰਮਤ ਨਹੀਂ ਹੈਗੀ। ਅਤੇ ਫਿਰ ਮੈਂ ਨਾ ਇਹਨਾਂ ਨੂੰ ਕਿਹਾ ਮਿਸਤਰੀਆਂ ਨੂੰ, ਮੈਂ ਕਿਹਾ ਵੀ ਤੁਸੀਂ ਪਹਿਲਾਂ ਆਹ ਕਮਰੇ ਦੀ ਕਰ ਦਿਓ ਰਿਪੇਅਰ ਜਿਹੜੀ ਬਾਕੀ ਹੈ, ਅਤੇ ਵੀ ਫਿਰ ਮੈਂ ਨਾ ਇੱਥੇ ਸਮਾਨ ਟਿਕਾਉਂਦੀ ਹੋ ਜਾਵਾਂ। ਚਲੋ ਹੁਣ ਨਾ ਮੈਂ ਹੌਲੀ ਹੌਲੀ ਇਹ ਮਤਲਬ ਸਾਰਾ ਸਮਾਰ ਦੂੰਗੀ। ਸਾਰੇ ਕੱਪੜੇ ਜਿਹੜੇ ਅਲਮਾਰੀ 'ਚ ਰੱਖਣ ਵਾਲੇ ਅਲਮਾਰੀ 'ਚ ਲੱਗਣਗੇ, ਜਿਹੜੇ ਬੈੱਡ 'ਚ ਲੱਗਣ ਵਾਲੇ ਨੇ ਉਹ ਬੈੱਡ 'ਚ ਲੱਗਣਗੇ। ਪੇਟੀ ਦੇ ਵਿੱਚ ਬਿਸਤਰੇ, ਕੁਛ ਰਜਾਈਆਂ ਗਦੈਲੇ ਤਾਂ ਮੈਂ ਧਰਤੇ, ਅਤੇ ਰਹਿ ਗਈਆਂ ਦਰੀਆਂ, ਖੇਸ ਅਤੇ ਕੰਬਲ ਵਗੈਰਾ ਜਿਹੜੇ ਪੂਰੇ ਹੁੰਦੇ ਨੇ ਆਪਣੇ, ਅਤੇ ਉਹ ਹੈ ਨਾ, ਅਤੇ ਉਹ ਮੈਂ ਟਿਕਾਉਣੇ ਨੇ ਇਹਦੇ ਵਿੱਚ, ਅਤੇ ਨਾਲ ਮੈਂ ਟਿਕਾਊਂਗੀ, ਨਾਲ ਮੈਂ ਤੁਹਾਨੂੰ ਦਿਖਾਊਂਗੀ ਦਰੀਆਂ ਜਿਹੜੀਆਂ ਮੈਂ ਆਪਣੇ ਹੱਥਾਂ ਨਾਲ ਬੁਣੀਆਂ ਹੋਈਆਂ ਨੇ, ਅਤੇ ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ। ਚਲੋ ਹੁਣ ਮੈਂ ਨਾ ਇੱਥੋਂ ਸਮਾਨ ਸਾਰਾ ਸਮਾਰਦੀ ਹਾਂ ਅਤੇ ਆਪਾਂ ਫਿਰ ਥੋੜ੍ਹੀ ਦੇਰ ਬਾਅਦ ਮਿਲਦੇ ਹਾਂ। ਠੰਡ ਜਿਹੜੀ ਬਹੁਤ ਹੋਈ ਪਈ ਹੈ, ਬਹੁਤ ਜ਼ਿਆਦਾ। ਪਤਾ ਕੀ ਹੈ, ਨਾ ਤਾਂ ਹੁਣ ਸਾਤੋਂ ਅੰਦਰ ਝਾੜੂ ਲੱਗਦਾ, ਨਾ ਪੋਚਾ ਲੱਗਦਾ, ਇੰਨੇ ਜ਼ਿਆਦਾ ਉਹ ਹੋਏ ਪਿਆ। ਹਾਲੇ ਨਾ ਇੱਕ ਆਪਣੇ ਨਾ ਗੇਟ ਵੀ ਨਹੀਂ ਲੱਗੇ ਹੈਗੇ, ਗੇਟ ਆਪਣੇ ਆਈ ਨੇ। ਆਪਣਾ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਾਹਰ ਜਾ ਕੇ, ਆਪਣੇ ਨਾ ਪਰਦੇ ਜਿਹੇ ਲਾਏ ਹੋਏ ਨੇ। ਆਹ ਦੇਖੋ, ਆਹ ਦੇਖੋ, ਆਹ ਤੁਹਾਨੂੰ ਦਿਖਦੇ ਨੇ ਨਾ ਪਰਦੇ, ਇਹ ਪਰਦੇ ਲਾਏ ਹੋਏ ਨੇਗੇ। ਮੈਂ ਤੁਹਾਨੂੰ ਦਿਖਾਉਂਦੀ ਹਾਂ ਬੈਕ ਕੈਮਰੇ ਨਾਲ। ਆਹ ਦੇਖੋ, ਆਹ ਪਰਦੇ ਲਿਆ ਕੇ ਲਾਏ ਨੇ ਆਪਾਂ। ਅਤੇ ਜਿਹੜੇ ਮੁੰਡੇ ਨੂੰ ਲੱਕੜੀ ਨੂੰ ਕਿਹਾ ਹੋਇਆ ਸੀ ਆਪਾਂ ਲੱਕੜੀ ਦਾ ਕੰਮ ਕਰਵਾਉਣਾ ਸੀ ਜੀ ਤੋਂ, ਅਤੇ ਉਹਨੇ ਨਾ ਕਿਸੇ ਹੋਰ ਦਾ ਕੰਮ ਫੜ ਲਿਆ ਅਤੇ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪਿਆ ਇਸ ਕਰਕੇ। ਆਹ ਦੇਖੋ, ਆਹ ਲਿਆ ਕੇ ਨਾ ਪਰਦੇ ਲਾਏ ਨੇਗੇ ਉਰੇ। ਇੰਨੀ ਜ਼ਿਆਦਾ ਤਕਲੀਫ ਨਾ ਅਸੀਂ ਜ਼ਿੰਦਗੀ 'ਚ ਨਹੀਂ ਕੱਟੀ ਹੈਗੀ ਜਿੰਨੀ ਠੰਡ ਨਾਲ ਸਾਨੂੰ ਐਤਕੀ ਤਕਲੀਫ ਹੋ ਗਈ, ਬਹੁਤ ਜ਼ਿਆਦਾ ਤਕਲੀਫ ਹੋ ਗਈ। ਇੱਕ ਰੱਬ ਵੀ ਜਮੀ ਆਏ ਹੋਇਆ ਪਿਆ, ਬਿਲਕੁਲ ਧੁੱਪ ਨਹੀਂ ਕੱਢਦਾ ਹੈਗਾ, ਕਦੇ ਚਮਕਾਰਾ ਮਾਰਦਾ, ਕਦੇ ਨਹੀਂ ਮਾਰਦਾ, ਬਸ ਪੁੱਛੋ ਨਾ ਤੁਸੀਂ। ਅਤੇ ਮਿਸਤਰੀ ਵੀ ਆਪਦਾ ਕੰਮ ਕਰੀ ਜਾਂਦੇ ਨੇ ਵਿਚਾਰੇ। ਇਹਨਾਂ ਨੇ ਕੋਠੇ 'ਤੇ ਮਿੱਟੀ ਪਾਈ ਸੀਗੀ ਅਤੇ ਉਹ ਸਾਰੀ ਮਿੱਟੀ ਨਾ ਉਹ ਹੋ ਗਈ, ਮੀਂਹ ਨਾਲ ਗਿੱਲੀ ਹੋ ਗਈ। ਜਿਹੜਾ ਮੀਂਹ ਪੈ ਗਿਆ ਨਾ, ਮੀਂਹ ਨੇ ਆਪਣਾ ਸਾਰਾ ਕੰਮ ਖਰਾਬ ਕਰਤਾ। ਕੋਠੇ 'ਤੇ ਨਹੀਂ ਫਰਸ਼ ਲੱਗ ਜਾਣਾ ਸੀਗਾ, ਹੁਣ ਉੱਪਰ ਸਾਰੀ ਮਿੱਟੀ ਗਿੱਲੀ ਹੋਈ ਪਈ ਹੈ। ਹੁਣ ਘੱਟੋ ਘੱਟ ਲੱਗ ਜਾਣਗੇ ਉਹਨੂੰ ਅੱਠ ਦਸ ਦਿਨ ਲੱਗ ਜਾਣਗੇ ਸੁੱਕਣ ਨੂੰ, ਕਿ ਧੁੱਪ ਤਾਂ ਲੱਗਦੀ ਨਹੀਂ ਹੈਗੀ। ਚਲੋ ਦੇਖਦੇ ਹਾਂ ਕਦੋਂ ਫਰਸ਼ ਲੱਗਦਾ ਹੁਣ, ਅਤੇ ਚਲੋ ਫਿਰ ਮਿਲਦੇ ਹਾਂ ਠਹਿਰ ਕੇ। ਲਓ ਜੀ, ਆਪਣੇ ਨਾ ਬਾਊਂਡਰੀ ਕਰਨ ਲੱਗ ਗਏ, ਦੇਖੋ ਆਪਣੇ ਬਾਊਂਡਰੀ ਹੋਣ ਲੱਗ ਗਈ। ਅਤੇ ਜਿਹੜੀ ਆਹ ਦਿਖਦੀ ਆ ਨਾ ਤੁਹਾਨੂੰ ਇੱਥੇ ਕੁ ਤੱਕ, ਇੱਥੇ ਕੁ ਤੱਕ ਹੈ ਨਾ, ਇੱਥੇ ਨਾ ਮੈਂ ਸਟੋਰੇਜ ਬਣਵਾਉਣੀ ਆ, ਮਤਲਬ ਜਿਵੇਂ ਆਪਾਂ ਬਾਲਣ ਵਗੈਰਾ ਰੱਖਣ ਵਾਸਤੇ ਹੈ ਨਾ, ਪਾਥੀ, ਗੋਹਾ, ਆਪਣਾ ਲੱਕੜੀਆਂ ਵਗੈਰਾ ਹੈ ਨਾ, ਉਹ ਚੀਜ਼ ਰੱਖਣ ਵਾਸਤੇ ਇੱਥੇ ਬਣਵਾਵਾਂਗੇ। ਉੱਤੇ ਨਾ ਆਪਣਾ ਜਿਹੜੇ ਸੀਮਿੰਟ ਦੀਆਂ ਸਲੇਟਾਂ ਹੁੰਦੀਆਂ ਨੇ ਉਹ ਪਵਾ ਲਾਂਗੇ, ਅਤੇ ਗੇਟ ਲੱਗਦਾ ਕਰਾਂਗੇ ਇਹਨੂੰ ਆਪਾਂ, ਅਤੇ ਗੇਟ ਲੱਗਦਾ ਹੋ ਜਾਊਗਾ ਅਤੇ ਆਪਣੇ ਗੋਹੇ ਪਾਥੀ ਨੂੰ ਜਗ੍ਹਾ ਹੋ ਜੂਗੀ ਨੀਚੇ, ਪਿਛਲੇ ਪਾਸੇ ਆ ਗਿਆ ਨਾਲੇ ਘਰ ਦੇ। ਅਤੇ ਆਹ ਕਰਨ ਲੱਗ ਗਏ ਬਾਊਂਡਰੀ, ਇੰਨੀ ਹੋ ਗਈ ਜੀ।
ਤੇ ਸੱਤ ਸੱਤ ਫੁੱਟ ਕਹਿੰਦੇ ਨੇ, ਕਹਿੰਦੇ ਸੱਤ ਸੱਤ ਫੁੱਟ ਕਰਾਂਗੇ। ਤੇ ਦੇਖੋ ਇੱਧਰੋਂ ਹੋਊਗੀ ਸਾਰੇ ਪਾਸਿਓਂ ਉਹ ਉੱਥੇ ਤੱਕ। ਜਦੋਂ ਬਾਉਂਡਰੀ ਹੋ ਗਈ ਨਾ, ਇਹਦੇ ਨਾਲ ਵੀ ਮਾੜਾ ਜਿਹਾ ਹਵਾ ਦੀ ਠੱਲ ਪੈ ਜੂਗੀ, ਹਵਾ ਰੁਕ ਜੂਗੀ। ਆਹ ਦੇਖੋ ਹਨਾ, ਅਸੀਂ ਮੰਜੇ ਲਾਏ ਹੋਏ ਨੇ, ਦੇਖ ਲਓ ਗੇਟਾਂ ਦੇ ਵਿੱਚ ਪਿਛਲੇ ਪਾਸੇ ਇੱਧਰ ਪਰਦੇ ਲਾਏ ਹੋਏ ਨੇ। ਬਹੁਤ ਜ਼ਿਆਦਾ ਮੁਸ਼ਕਲ ਹੋ ਰਹੀ ਹੈਗੀ। ਇੱਕ ਬਿੱਲੀ ਨਹੀਂ ਸਾਨੂੰ ਟਿਕਣ ਦਿੰਦੀ ਰਾਤ ਨੂੰ, ਬਿੱਲੀ ਉਹਦੀ ਆ ਜਾਂਦੀ ਹੈ ਬਿਲਕੁਲ, ਨਾ ਤਾਂ ਸਾਨੂੰ ਟਿਕਣ ਸੌਣ ਦੇਵੇ ਹੈ ਨਾ, ਨਾ ਅਸੀਂ ਕੋਈ ਚੀਜ਼ ਰੱਖ ਸਕੀਏ, ਉਹਦੀ ਖਿੱਚ ਕੇ ਲੈ ਜਾਂਦੀ ਹੈ। ਦੱਸ ਕੀ ਕਰੀਏ ਇਹਦਾ ਹੁਣ, ਜਿੰਨਾ ਚਿਰ ਗੇਟ ਨਹੀਂ ਲੱਗਦੇ ਉਨਾ ਚਿਰ ਇਹਦਾ ਇਹਨੂੰ ਰੋਕ ਨਹੀਂ ਸਕਦੇ ਹੈਗੇ। ਚਲੋ ਜੀ, ਪਤਾ ਨਹੀਂ ਕਿੰਨੇ ਕੁ ਦਿਨ ਹਾਲੇ ਠੰਡ ਰਹੂਗੀ। ਠੰਡ ਤਾਂ ਚਲੋ ਰਹੂਗੀ, ਧੁੱਪ ਕਹਿੰਦੇ ਆ ਪਤਾ ਨਹੀਂ ਕਦੋਂ ਕੁ ਨਿਕਲੂਗੀ। ਚਲ ਦੇਖੀ ਜਾਊਗੀ ਕਦੋਂ ਨਿਕਲਦੀ ਹੈ, ਲੋਹੜੀ ਤੋਂ ਬਾਅਦ ਹੀ ਨਿਕਲੂ ਹੁਣ ਤਾਂ ਧੁੱਪ।
ਤੈਨੂੰ ਸਭ ਤੋਂ ਬੁਰਾ ਰੈਂਕ ਕੁਛ ਕਿਹੜਾ ਲੱਗਿਆ? ਤੈਨੂੰ ਤੈਨੂੰ ਸਭ ਤੋਂ ਬੁਰਾ ਰੈਂਕ ਕੁਛ ਕਿਹੜਾ ਲੱਗਿਆ? ਮੇਰਾ ਮਤਲਬ ਆ, ਤੈਨੂੰ ਕਿਹੜੀ ਰੈਂਕ ਤੇ ਸਭ ਤੋਂ ਜ਼ਿਆਦਾ ਮੁਸ਼ਕਿਲ ਹੋਈ ਅੱਗੇ ਵਧਣ ਲਈ? ਇਸ ਮਾਸਟਰ ਤੇ ਤਾਂ ਰਾਈਟਿੰਗ ਨਹੀਂ।
ਲੋ ਜੀ, ਆ ਆਪਾਂ ਹਜੇ ਬਣਵਾ ਲਿਆ ਬਾਬਿਆਂ ਦੀ ਜੋਤ ਬੱਤੀ ਵਾਸਤੇ। ਇਹ ਆਪਣੇ ਕੋਲੇ ਸਟੈਂਡ ਸੀ ਜਿਹੜਾ ਇਹ ਪਹਿਲਾਂ ਦਾ ਪਿਆ ਸੀਗਾ, ਤੇ ਆਪਾਂ ਮਤਲਬ ਕੰਮ ਸਾਰੂ ਇੱਥੇ ਲਵਾ ਲਿਆ, ਤੇ ਬਾਕੀ ਆਪਾਂ ਉੱਪਰ ਕਰਾਂਗੇ ਬਾਬਾ ਜੀ ਦਾ ਮੰਦਰ ਉੱਪਰ ਰੱਖਾਂਗੇ ਮੋਮਟੀ ਦੇ ਉੱਤੇ, ਮੋਮਟੀ 'ਚ। ਤੇ ਜਿਹੜੀ ਜਗ੍ਹਾ ਬਣੀ ਆ ਤੁਹਾਨੂੰ ਕਮਰਾ ਦਿਖਾਇਆ ਸੀਗਾ, ਤੇ ਇਹ ਤਾਂ ਆਪਾਂ ਵੈਸੇ ਲਵਾ ਲਿਆ ਵੀ ਬਾਬਿਆਂ ਦੀ ਜੋਤ ਬੱਤੀ ਨਹੀਂ ਹੁਣ ਕਿਤੇ ਵੀ ਜਗ੍ਹਾ ਨਹੀਂ ਹੈਗੀ ਹੈ ਨਾ, ਹੁੰਦੀ ਨਹੀਂ ਬਾਬਾ ਜੀ ਦੀ ਜੋਤ ਬੱਤੀ, ਤੇ ਉਹ ਵੀ ਬਹੁਤ ਜ਼ਰੂਰੀ ਹੈ, ਤਾਂ ਕਰਕੇ ਹੁਣ ਇੱਥੇ ਲਾ ਗਏ ਭਾਈ ਆ ਕੇ। ਚਲੋ ਜੀ, ਇੱਥੇ ਜੋਤ ਬੱਤੀ ਹੋ ਜਾਇਆ ਕਰੂਗੀ। ਹਾਂ, ਡਾਕਟਰ ਸਾਹਿਬ ਲੈ ਕੇ ਆਏ ਨੇ ਜੀ ਪੀਜ਼ਾ, ਕਹਿੰਦੇ ਪੀਜ਼ਾ ਖਾਣਾ।
ਪੀਜ਼ਾ ਪੀਜ਼ਾ ਪੀਜ਼ਾ
ਦੇਖੋ ਤੁਸੀਂ ਵੀ ਖਾ ਲਓ ਜੀ ਪੀਜ਼ਾ।
ਖਾ ਤਾਂ ਸਕਦੇ ਨੇ, ਮੈਂ ਕਹਿੰਦੇ ਨੇ ਨੂਨ ਭੁੱਕਦੇ ਆ ਹੈ, ਖਾ ਤਾਂ ਸਕਦੇ ਨਹੀਂ ਨੂਨ ਤੋਂ ਕਿਉਂ ਭੁੱਕਦੇ ਆ?
ਕੀ ਕਹਿੰਦਾ ਜਲੇ ਤੇ ਨੂਣ ਕਿਉਂ ਭੁੱਕਦੇ ਹੋ, ਖਾ ਤਾਂ ਸਕਦੇ ਨਹੀਂ ਹੈਗੇ। ਬੜਾ ਖਰਾ।
ਕੋਈ ਨਾ, ਜੇ ਲਿਆਣਾ ਪੀੜ ਮੰਡੀ ਕਾਫਲਾ ਪੁਆਇੰਟ ਤੋਂ ਲਿਆਇਓ।
ਅੱਛਾ, ਕਿੱਥੋਂ?
ਨਾਟ ਸਪਾਂਸਰਡ।
ਅੱਛਾ, ਨਾਟ ਸਪਾਂਸਰਡ। ਅੱਛਾ,
ਸਪਾਂਸਰਡ ਵੀਡੀਓ ਨਹੀਂ ਹੈਗੀ, ਵੈਸੇ ਹੀ ਖੁਦ ਦੇ ਰਿਵਿਊ ਨਾਲ ਬੋਲ ਰਹੇ।
ਹਾਂ ਹੂੰ ਕਾ
ਵੈਸੇ ਮੈਂ ਪੀਜ਼ਾ ਖਾਂਦਾ ਤਾਂ ਹੈ ਨਹੀਂ, ਮੈਨੂੰ ਵਧੀਆ ਲੱਗਦਾ, ਵੈਸੇ ਵਧੀਆ ਹੁੰਦਾ
ਹਾਂ, ਅੱਛਾ, ਕਿਹੜੀ ਕਿਹੜੀ ਸ਼ਾਪ ਤੋਂ ਲੈ ਕੇ ਆਉਣਾ?
ਕਾਫਲਾ ਪੁਆਇੰਟ।
ਕਾਫਲਾ ਪੁਆਇੰਟ ਕਿੱਥੇ ਆ ਭਾਈ ਇਹ?
ਹੂੰ ਪੀੜ ਮੰਡੀ ਚ,
ਭੀੜ ਮੰਡੀ 'ਚ। ਭੀੜ ਮੰਡੀ ਥੋੜੀ ਹੈ, ਅਹਿਮਦਗੜ੍ਹ ਮੰਡੀ।
ਮੰਡੀ ਅਹਿਮਦਗੜ੍ਹ ਮੰਡੀ ਚ।
ਹੂੰ ਠੀਕ ਹੈ ਜੀ, ਤੁਸੀਂ ਖਾ ਲਓ ਥੋੜ੍ਹਾ ਜਿਹਾ।
ਨਾ ਜੀ, ਆ ਸਾਡਾ ਮੂਡ ਨਹੀਂ ਹੈਗਾ।
ਮੂਡ ਨਹੀਂ ਆਇਆ? ਅੱਛਾ, ਠੀਕ ਹੈ ਜੀ। ਚਲੋ ਠੀਕ ਹੈ ਜੀ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਪੂਰੀ ਵੀਡੀਓ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ ਪਲੀਜ਼। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ। ਤੇ ਜਿਹੜੇ ਮੈਨੂੰ ਨਵੇਂ ਦੇਖ ਰਹੇ ਨੇ, ਨਵੇਂ ਆਏ ਨੇ ਚੈਨਲ 'ਤੇ, ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਬਾਕੀ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ, ਤੁਸੀਂ ਮੈਨੂੰ ਮੇਰੇ ਵੀਡੀਓ ਨੂੰ ਪਿਆਰ ਦੇ ਰਹੇ ਹੋ, ਇੰਨਾ ਬਹੁਤ ਸਪੋਰਟ ਕਰ ਰਹੇ ਹੋ। ਇਸੇ ਤਰ੍ਹਾਂ ਨਵੇਂ ਸਾਲ ਦੇ ਵਿੱਚ ਆਪਦੀ ਸਪੋਰਟ ਜਾਰੀ ਰੱਖਿਓ ਜੀ, ਸਪੋਰਟ ਦਿੰਦੇ ਰਹਿਓ, ਕਿਉਂਕਿ ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਹੈ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਠੀਕ ਹੈ ਜੀ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।